ਸਾਡੀ ਤਾਂ ਇਹ ਵਿਚਾਰਾ ਜੀ ਮੋਦੀ ਮਗਰੋਂ ਰਹਿਣਾ ਚਾਹੀਦਾ ਹੈ ਤੇ ਕੋਈ ਬਣੀ ਜਾਵੇ ਭਾਵੇਂ ਹੋਰ।
ਪਾ ਦਿਆਂਗੇ ਜਿਹਨੂੰ ਲੋਟ ਆਈ, ਸਾਰੇ ਕੰਜਰ ਹੀ ਆ।
ਸਾਰੀਆਂ ਸਰਕਾਰਾਂ ਵਾਅਦੇ ਕਰਕੇ ਮੁੱਕਰ ਜਾਂਦੀਆਂ, ਕੋਈ ਨਹੀਂ ਖਰੇ ਉਤਰਦਾ।
ਦਿਹਾੜੀ ਵੇਦੀ ਚਾਰ ਚਾਰ ਤਾਂ ਪਾਰਟੀਆਂ ਬਦਲਦੇ ਆ।
ਕਿ ਮਹਿਲਾਵਾਂ ਵਾਸਤੇ ਵੀ ਕਿਹਾ ਸੀ ਕਿ ਖਾਤੇ 'ਚ ਪੈਸੇ ਆਉਣਗੇ, ਆਏ ਹੈ ਕਿ?
ਉਹਦਾ ਆਪ ਪਿੱਟੀ ਜਾਂਦੀਆਂ ਵਿਚਾਰੀਆਂ, ਸਾਡੇ ਪੈਸੇ ਨਹੀਂ ਖਾਤੇ 'ਚ ਪਾਏ ਕਿਸੇ ਨੇ।
ਇੱਕ ਨੌਜਵਾਨ ਉੱਥੇ ਸ਼ਹੀਦ ਕਰਤਾ ਗੋਲੀ ਮਾਰ ਕੇ, ਸਾਰੀ ਬੀਜੇਪੀ ਨੂੰ ਅਸੀਂ ਦੋਸ਼ੀ ਮੰਨਦੇ ਹਾਂ।
ਸਵਾ ਸਾਲ ਉੱਥੇ ਬੈਠੇ ਰਹੇ, ਹੁਣ ਫਿਰ ਛੇ ਤਿੰਨ ਚਾਰ ਮਹੀਨੇ ਹੋ ਗਏ ਕਿਸਾਨਾਂ ਨੂੰ ਬੈਠਿਆਂ ਨੂੰ।
ਹਾਂ, ਹੰਸਰਾਜ ਜੀ ਬੜਾ ਆਪਣੇ ਆਪ ਨੂੰ ਸਾਧਪੁਣਾ ਪੇਸ਼ ਕਰ ਰਹੇ ਆ, ਮੈਂ ਫਕੀਰ, ਮੈਂ ਫਕੀਰ। ਆਪਣੇ ਆਪ ਨੂੰ ਫਕੀਰ ਕਹਿਣ ਵਾਲਾ ਬੰਦਾ ਫਕੀਰ ਨਹੀਂ ਹੁੰਦਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ G S D Punjab media ਤੇ ਮੈਂ ਹਾਂ ਮੰਨਤ ਬਰਾ ਤੇ ਅੱਜ ਅਸੀਂ ਖੜੇ ਹਾਂ ਜ਼ਿਲ੍ਹਾ ਫਰੀਦਕੋਟ ਦੇ ਪਿੰਡ ਮੱਲਨ ਦੇ ਵਿੱਚ ਤੇ ਅੱਜ ਇੱਥੇ ਸੱਥ ਲੱਗੀ ਹੋਈ ਦੇਖ ਰਹੇ ਹਾਂ ਅਸੀਂ ਤੇ ਆਪਾਂ ਉਹਨਾਂ ਨਾਲ ਅ, ਗੱਲ ਕਰ ਰਹੇ ਹਾਂ ਜੋ ਕਿ ਦੀ ਸਰਕਾਰ ਦੇ ਬਾਰੇ ਤੇ ਉਹਨਾਂ ਦੇ ਜੋ ਵੋਟਰ ਉਮੀਦਵਾਰਾਂ ਬਾਰੇ ਗੱਲ ਕਰਦੇ, ਕੀ ਵਿਚਾਰ ਆ ਉਹਨਾਂ ਦੇ, ਤੇ ਚਲੋ ਗੱਲਬਾਤ ਕਰਕੇ ਪਤਾ ਕਰਦੇ ਹਾਂ ਫਿਰ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਕੀ ਹਾਲ ਚਾਲ ਬਾਪੂ ਜੀ?
ਠੀਕ ਹੈ ਜੀ, ਤੁਸੀਂ ਸੁਣਾਓ।
ਤੇ ਬਾਪੂ ਜੀ, ਜਿਵੇਂ ਵੋਟਾਂ ਦਾ ਕਾਫੀ ਅ, ਦੌਰ ਚੱਲ ਰਿਹਾ ਤੇ ਕੀ ਤੁਹਾਡਾ ਵਿਚਾਰ ਹੋਣਗੇ ਇਹਨਾਂ ਦੇ ਬਾਰੇ, ਕੀ ਅ, ਤੁਹਾਨੂੰ ਲੱਗਦਾ ਵੀ ਸਰਕਾਰ ਕਿਹਦੀ ਬਣੂਗੀ ਇਸ ਵਾਰ?
ਸਾਡੀ ਤਾਂ ਇਹ ਵਿਚਾਰਾ ਜੀ ਮੋਦੀ ਮਗਰੋਂ ਰਹਿਣਾ ਚਾਹੀਦਾ ਹੈ ਤੇ ਕੋਈ ਬਣੀ ਜਾਵੇ ਭਾਵੇਂ ਹੋਰ, ਇਕੱਲੇ ਮੋਦੀ ਦਾ ਸਾਫ਼ ਹੋ ਜੇ ਮਾਮਲਾ।
ਤੇ ਅ, ਜਿਵੇਂ ਕਹਿੰਦੇ ਕਿ ਵੀ ਅ, ਅਲੱਗ-ਅਲੱਗ ਜਗ੍ਹਾ ਤੋਂ ਜਿਵੇਂ ਹੁਣ ਖੜੇ ਹੋਏ ਆ ਨਾ ਉਮੀਦਵਾਰ, ਜ਼ਿਆਦਾ ਬਾਜੀ ਕਿਹੜਾ ਮਾਰ ਸਕਦਾ?
ਸਾਡੇ ਤਾਂ ਕਲਾਕਾਰ ਹੀ ਆ ਸਾਰੇ, ਵੇਖੋ ਹੁਣ ਕਿਹਨੂੰ ਮਗਰ ਲਾਉਂਦੇ ਆ। ਹਾਂ, ਸਾਰੇ ਕਲਾਕਾਰ ਹੀ ਆ।
ਤੇ ਹੁਣ ਦੀ ਸਰਕਾਰ ਤੇ ਪਹਿਲਾਂ ਵਾਲੀ ਸਰਕਾਰ ਦੇ ਵਿੱਚ ਕੀ ਫਰਕ ਲੱਗਦਾ ਤੁਹਾਨੂੰ ਵੀ ਕਿੰਨੇ ਉਹ ਵਾ- ਇੰਨੇ ਵਾਅਦੇ ਕੀਤੇ ਸੀ ਜਿਵੇਂ ਹਨਾ, ਤਾਂ ਉਹ ਆਪਦੇ ਵਾਅਦੇ ਤੇ ਖਰੀ ਉਤਰੀ ਹੈ?
ਸਾਰੀਆਂ ਸਰਕਾਰਾਂ ਵਾਅਦੇ ਕਰਕੇ ਮੁੱਕਰ ਜਾਂਦੀਆਂ, ਕੋਈ ਨਹੀਂ ਖਰੇ ਉਤਰਦਾ। ਇਹ ਆਰੇ ਸੀ ਅਸੀਂ ਕੰਮ ਜ਼ਿਆਦਾ ਕਰਾਂਗੇ, ਵਾਅਦੇ ਕਰੇ ਉਹ ਸਭ ਮੁੱਕਰਦੇ ਆ, ਕੋਈ ਨਹੀਂ ਪੂਰੇ ਦਿੰਦਾ।
ਤੇ ਕੀ ਬਦਲਾਅ ਆਇਆ ਕੁਛ ਜੋ ਵੀ ਉਹਨਾਂ ਨੇ ਕੀਤਾ ਕਿਹਾ ਸੀਗਾ ਤੇ ਉਹ ਮਤਲਬ ਇਸ ਗੱਲਾਂ ਤੇ ਪੂਰੇ ਉਤਰੇ, ਵੀ ਕੋਈ ਬਦਲਾਅ ਆਇਆ ਤੁਹਾਨੂੰ ਦਿਖਿਆ ਤੁਹਾਨੂੰ?
ਸਾਡੇ ਭਾਸ਼ਾ ਦਾ ਕੋਈ ਬਦਲਾਅ ਨਹੀਂ ਆਇਆ ਹਜੇ, ਹਾਂ, ਉੱਥੇ ਹੀ ਖੜਿਆ ਕੰਮ ਸਾਰਾ।
ਤੇ ਜਿਵੇਂ ਆਪਾਂ ਕਹਦੇ ਕਿ ਮਹਿਲਾਵਾਂ ਵਾਸਤੇ ਵੀ ਕਿਹਾ ਸੀ ਕਿ ਖਾਤੇ 'ਚ ਪੈਸੇ ਆਉਣਗੇ, ਆਏ ਹੈ ਕਿ?
ਉਹਦਾ ਆਪ ਪਿੱਟੀ ਜਾਂਦੀਆਂ ਵਿਚਾਰੀਆਂ, ਸਾਡੇ ਪੈਸੇ ਨਹੀਂ ਖਾਤੇ 'ਚ ਪਾਏ ਕਿਸੇ ਨੇ। ਇਹਨਾਂ ਨੇ ਕਿਹਾ ਸੀ ਹਜ਼ਾਰ ਹਜ਼ਾਰ ਰੁਪਇਆ ਖਾਤੇ 'ਚ ਪਾਵਾਂਗੇ ਅਸੀਂ ਕੁੜੀਆਂ ਦੇ, ਬੁੜੀਆਂ ਦੇ, ਸਾਰੀਆਂ ਦੇ, ਤੇ ਕਿਸੇ ਨੇ ਨਹੀਂ ਪਾਇਆ ਕੁਛ, ਕੁਛ ਨਹੀਂ ਆਇਆ ਕਿਸੇ।
ਠੀਕ ਹੈ ਜੀ। ਤੇ ਨਾਲੇ ਕਹਿੰਦੇ ਬੱਸ ਦਾ ਕਿਰਾਇਆ ਵੀ ਕਹਿੰਦੇ ਸੀਗੇ ਕਿ ਵੀ ਘੱਟ ਕਰਾਂਗੇ, ਤੇ ਉਹਨਾਂ ਦਾ ਤਾਂ ਚਲੋ ਫ੍ਰੀ ਹੈਗਾ, ਮਹਿਲਾਵਾਂ ਦਾ ਤਾਂ ਫ੍ਰੀ ਹੈਗਾ ਹੀ ਹੈਗਾ, ਤੇ ਮਤਲਬ ਹੋਇਆ ਉਹਦੇ ਵਿੱਚ ਤੁਹਾਨੂੰ ਲੱਗਿਆ?
ਇਹ ਤਾਂ ਕਿਸੇ ਦਾ ਹੀ ਨਹੀਂ ਫ੍ਰੀ ਕਰਨਾ ਚਾਹੀਦਾ, ਕਿਰਾਇਆ ਘਟਾ ਦੇਣ ਤੇ ਫ੍ਰੀ ਕਰਨੀ ਨਾ। ਹੁਣ ਤਾਂ ਬੁੜੀਆਂ ਦੇ ਫ੍ਰੀ ਆ, ਬੁੜੀਆਂ ਬੱਸ 'ਚ ਤੁ- ਤੁੰਨੀ ਜਾਂਦੀਆਂ ਬੱਸ ਨੂੰ ਤੇ ਬੰਦੇ ਤਾਂ ਖੜੇ ਰਹਿ ਜਾਂਦੇ ਆ, ਬੰਦਿਆਂ ਨੂੰ ਕੋਈ ਭਾਉਂਦਾ ਹੀ ਨਹੀਂ ਬੱਸ 'ਚ।
ਚਲੋ ਬਾਪੂ ਜੀ ਦੇ ਵਿਚਾਰ ਸੁਣ ਲਏ ਤੇ ਆਪਾਂ ਹੋਰ ਵੀ ਬਾਪੂ ਹੁਣ ਕਾਫੀ ਬੈਠੇ ਨੇ ਬਜ਼ੁਰਗ ਤੇ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਪੂ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਪੂ ਜੀ, ਜਿਵੇਂ ਆਪਾਂ ਹੁਣ ਗੱਲ ਕਰ ਰਹੇ ਹਾਂ ਅਲ- ਵੀ ਅਲੱਗ-ਅਲੱਗ ਜਗ੍ਹਾ ਤੋਂ ਉਮੀਦਵਾਰ ਖੜੇ ਹੋਏ ਹੈਗੇ ਨਾ, ਤੇ ਤੁਹਾਨੂੰ ਕੀ ਲੱਗਦਾ ਕਿ ਕੌਣ ਬਾਜੀ ਜ਼ਿਆਦਾ ਮਾਰ?
ਤੈਨੂੰ ਦੱਸਦਾ ਵੀ ਦਸ ਤਾਂ ਜਦੋਂ ਮੈਂਬਰ ਨੇ ਸਾਡੇ ਨੇ ਦੱਸਤਾ ਵੀ ਸਾਰੇ ਕਲਾਕਾਰ ਆ, ਜਿਹੜਾ ਪਤਾ ਨਹੀਂ ਕਿਹੜਾ ਬਾਜੀ ਮਾਰੂਗਾ।
ਹਾਂ।
ਤੇ ਅ, ਬਾਪੂ ਜੀ ਕਹਿੰਦੇ ਸੀ ਵੀ ਜਿਵੇਂ ਚਿੱਟੇ ਦਾ ਵੀ ਕਾਫੀ ਅ, ਹੈਗਾ ਹਾਂ ਵੀ ਕਹਿੰਦੇ, ਕਈ ਕਹਿੰਦੇ ਵੀ ਵੱਧ ਗਿਆ, ਕਈ ਕਹਿੰਦੇ ਥੋੜਾ ਬਹੁਤ ਘਟਿਆ ਵੀ, ਤੇ ਇਹਦੇ ਬਾਰੇ ਤੁਹਾਨੂੰ ਕੀ ਲੱਗਦਾ ਗਾ?
ਠੀਕ ਆ, ਐਵੇਂ ਤੈਨੂੰ ਆਖ ਦਈਏ ਵੀ ਵੱਧ ਘਟ ਗਿਆ ਘਟ ਗਿਆ, ਪਰ ਫੇਰ ਹੋਰੂਆਂ ਗੱਲ ਆ, ਜਿਹੜਾ ਕੋਈ ਖਾਣ ਵਾਲਾ ਖਾਣ ਵਾਲਾ ਆਪ ਜਾਂਦਾ ਹੁੰਦਾ, ਕੋਈ ਕਿਸੇ ਕੋਲੇ ਨਹੀਂ ਖਵਾਉਣ ਵਾਲਾ ਜਾਂਦਾ। ਠੀਕ ਆ ਕਿ ਨਹੀਂ ਗੱਲ? ਬਿਲਕੁਲ ਸਹੀ ਗੱਲ ਆ। ਜਦੋਂ ਹੁਣ ਕੁਛ ਵੀ ਆ, ਕੋਈ ਖਾਣ ਵਾਲਾ ਅਗਲੇ ਦੇ ਘਰੇ ਜਾਊਗਾ, ਮੈਨੂੰ ਦੇ, ਮਿੰਨਤਾਂ ਕਰਦਾ, ਹੱਥ 'ਚ ਪੈਸੇ ਫੜੇ ਹੁੰਦੇ ਆ।
ਵੀ ਮਤਲਬ ਜਿਵੇਂ ਤੁਸੀਂ ਕਹਿਣਾ ਚਾਹੁੰਦੇ ਹੋ ਕਿ ਵੀ ਜੇ ਆਪਾਂ ਖਾਣਾ ਬੰਦ ਕਰਾਂਗੇ, ਉਹਨੂੰ ਲੈਣਾ ਬੰਦ ਕਰਾਂਗੇ, ਤਾਂ ਮਤਲਬ ਚਿੱਟਾ ਵਿਕਣਾ ਵੀ ਬੰਦ ਹੋ ਜਾਊ।
ਵਿਕਣਾ ਵੀ ਬੰਦ ਹੋ ਜਾਊਗਾ, ਆਪੇ ਹੋ ਜਾਊਗਾ, ਇਹ ਸੀ ਗੱਲ ਹੈ ਹੈ ਹੈ।
ਤੇ ਮਤਲਬ ਆਪਣੇ ਜਿਵੇਂ ਤੁਹਾਡੇ ਪਿੰਡ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਮਤਲਬ ਹੈ ਵੀ ਜਾਂ ਕਿੰਨਾ ਕੁ ਹੈਗਾ ਜਾਂ ਹੈ ਨਹੀਂ ਹੈ ਕਿਵੇਂ?
ਅਸਲੀ ਜੀ ਸਾਡੇ ਗੁਆੜ 'ਚ ਤਾਂ ਹੈ ਨਹੀਂਗਾ ਕੋਈ, ਠੀਕ ਆ, ਸੁਲਝਿਆ ਗੁਆੜ ਆ ਸਾਡਾ, ਥੋੜ੍ਹੇ ਹੈ ਵਿੱਚ ਹੈਗੇ ਪਿੰਡਾਂ ਦੇ ਵਿੱਚ, ਪਰ ਇੰਨਾ ਬਚਤ ਆ ਹਜੇ, ਜਾਣੀ ਹੈ ਜ਼ਰੂਰ, ਇਹ ਨਹੀਂ ਗੱਲ ਵੀ ਜਮਾਂ ਹੀ ਹੈ ਨਹੀਂਗਾ ਕੁਛ। ਹਾਂ,
ਤੇ ਜਿਵੇਂ ਕਿ ਨੌਜਵਾਨਾਂ ਬਾਰੇ ਵੀ ਜ਼ਿਆਦਾਤਰ ਨਸ਼ਿਆਂ ਬਾਰੇ ਹੀ ਗੱਲ ਕਰਦੇ ਆਪਾਂ, ਤੇ ਵੀ ਹੋਰ ਕੋਈ ਸਹੂਲਤ ਮਤਲਬ ਤੁਹਾਨੂੰ ਲੱਗਦਾ ਵੀ ਕੋਈ ਫਰਕ ਹੈਗਾ ਵੀ ਪਹਿਲਾਂ ਸਰਕਾਰ ਨੇ ਕੁਝ ਕਿਹਾ ਹੋਵੇ ਤੇ ਉਹ ਪੂਰੀ ਉਤਰੀ ਹੋਵੇ ਜਾਂ ਕੁਝ ਵੀ?
ਨਹੀਂ ਹਜੇ ਤਾਂ ਕੋਈ ਉਤਰੇ ਨਹੀਂ, ਉਤਰਨ ਪਰ ਜਾਣ। ਠੀਕ ਆ, ਨਹੀਂ ਗੱਲ ਐਵੇਂ ਤੈਨੂੰ ਆਖਦੇ ਆ ਵੀ ਠੀਕ ਆ, ਹਜੇ ਕਰੀ ਜਾਂਦੇ ਹੁੰਦੇ ਆ, ਐਂ ਕਰਾਂਗੇ ਜਿਉਂ ਕਰਾਂਗੇ, ਅਜੇ ਪਤਾ ਲੱਗੂਗਾ। ਇੱਕ ਤਾਂ ਇਹਨੇ ਚੰਗਾ ਕੀਤਾ ਜਿਹੜਾ ਬਿਜਲੀ ਦਾ ਮਾਫ ਕਰਤੇ ਆ, ਇਹ ਜਣੇ ਬਹੁਤ ਵਧੀਆ ਗਰੀਬਾਂ ਨੂੰ ਵਾਸਤੇ, ਜਿਹੜੇ ਥੋੜ੍ਹੀ ਜਾਇਦਾਦ ਵਾਲੇ ਨੇ ਉਹਨਾਂ ਨੂੰ ਬਹੁਤ ਵਾਸਤੇ ਆ, ਬਹੁਤ ਵਧੀਆ ਕੀਤਾ ਇਹ ਤਾਂ, ਇਹ ਤਾਂ ਗੱਲ ਮੰਨਣੀ ਪਊਗੀ। ਹਾਂ ਹਾਂ।
ਹਾਂਜੀ, ਸਤਿ ਸ਼੍ਰੀ ਅਕਾਲ ਬਾਪੂ ਜੀ। ਤੇ ਬਾਪੂ ਜੀ ਤੁਹਾਡੇ ਕੀ ਵਿਚਾਰ ਹੈ ਇਸ ਬਾਰੇ?
ਪਾ ਦਿਆਂਗੇ ਜਿਹਨੂੰ ਲੋੜ ਆਈ, ਸਾਰੇ ਕੰਜਰ ਹੀ ਆ।
ਠੀਕ ਹੈ ਜੀ। ਤੇ ਮਤਲਬ ਫਿਰ ਵੀ ਤੁਹਾਨੂੰ ਵੀ ਲੱਗਦਾ ਕੁਛ ਨਾ ਕੁਛ ਵੀ ਜਿਵੇਂ ਵਾਅਦੇ ਕਰਦੇ ਤੇ ਪੂਰੇ ਉਤਰਨਗੇ ਇਸ ਵਾਰ?
ਬਾ ਮੋਦੀ ਮਗਰੋਂ ਲੈ ਜੇ, ਹੋਰ ਕੋਈ ਨਹੀਂ।
ਠੀਕ ਹੈ ਜੀ, ਮਤਲਬ ਇੰਨਾ ਜ਼ਿਆਦਾ ਅ, ਤੰਗ ਆ ਚੁੱਕੇ।
ਮੋਦੀ ਤੇ ਬਹੁਤ ਸਤੇ ਆ ਜੀ, ਸਵਾ ਸਾਲ ਉੱਥੇ ਬੈਠੇ ਰਹੇ, ਹੁਣ ਫੇਰ ਛੇ ਤਿੰਨ ਚਾਰ ਮਹੀਨੇ ਹੋ ਗਏ ਕਿਸਾਨਾਂ ਨੂੰ ਬੈਠਿਆਂ ਨੂੰ।
ਠੀਕ ਹੈ। ਤੇ ਇਹਦੇ ਵਿੱਚ ਵੀ ਜਿਵੇਂ ਕਿਸਾਨਾਂ ਦਾ ਵੀ ਮਤਲਬ ਕਿਸਾਨਾਂ ਬਾਰੇ ਵੀ ਕਾਫੀ ਕਿਹਾ ਸੀਗਾ ਵੀ ਆਮ ਆਦਮੀ ਪਾਰਟੀ ਹੋਈ ਜਾਂ ਕੋਈ ਵੀ ਪਾਰਟੀ ਹੋਈ ਨਾ, ਤੇ ਵੀ ਤੁਹਾਨੂੰ ਲੱਗਦਾ ਵੀ ਇਸ ਸਰਕਾਰ ਵੱਲੋਂ ਜਾਂ ਪਹਿਲਾਂ ਵਾਲੀ ਜਦੋਂ ਸਰਕਾਰ ਸੀ ਤਾਂ ਉਹਦੇ ਵਿੱਚ ਕੋਈ ਤੁਹਾਨੂੰ ਸਹੂਲਤ ਜਾਂ ਕੁਝ ਤੁਹਾਨੂੰ ਲੱਗਿਆ ਫਰਕ?
ਕੋਈ ਨਹੀਂ ਫਰਕ ਲੱਗਿਆ, ਇੱਕੋ ਜਿਹੀ ਹੈ, ਉਹਨਾਂ ਨਾਲ ਦੇ ਹੀ ਆ, ਉਹੀ ਬੰਦੇ ਤਾਂ ਉਹੀ ਆ।
ਠੀਕ ਹੈ ਜੀ।
ਦਿਹਾੜੀ ਵੇਦੀ ਚਾਰ ਚਾਰ ਤਾਂ ਪਾਰਟੀਆਂ ਬਦਲਦੇ ਆ।
ਠੀਕ ਹੈ ਜੀ। ਤੇ ਆਪਾਂ ਗੱਲ ਕਰਦੇ ਹਾਂ ਆਪਾਂ ਅੱਗੇ ਵੀ ਅ, ਕਾਫੀ ਜਣਾਂ ਨਾਲ। ਤੇ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਸਰ ਤੁਹਾਡੇ ਕੀ ਵਿਚਾਰ ਹੈ ਵੀ ਜ਼ਿਆਦਾ ਉਮੀਦਵਾਰ ਕਿਹੜੀ ਮਤਲਬ ਜੇਤੂ ਹੋ ਸਕਦਾ ਵੀ ਉਮੀਦਵਾਰ ਹੋਵੇ ਜਿਹੜਾ?
ਉਮੀਦਵਾਰ ਜੀ ਪਤਾ ਕੀ ਗੱਲ ਆ ਜੀ, ਇਹ ਨਾ ਇਹ ਨਾ ਪਤਾ ਕੀ ਗੱਲ ਆ, ਹੈ ਤਾਂ ਸਾਰੇ ਇੱਕੋ ਜਿਹੇ ਹੀ ਆ, ਕੋਈ ਕਿਸੇ ਨੂੰ ਕੋਈ ਚੰਗਾ ਮੰਦਾ ਨਹੀਂ ਕਹਿ ਸਕਦੇ ਹਨਾ। ਵਾਅਦੇ ਕੀਤੇ ਆ ਇਹਨਾਂ ਨੇ, ਚਲੋ ਆ ਬਿਜਲੀ ਮਾਫ ਕਰਤੀ ਹਨਾ ਆਪਾਂ ਨੂੰ, ਪਰ ਮਹਿੰਗਾਈ ਆ ਜਿਹੜੀ ਉਹ ਤਾਂ ਤਾਂਹ ਨੂੰ ਤੁਰੀ ਜਾਂਦੀ ਆ। ਜਿਹੜਾ ਹੁਣ ਝੋਨਾ ਕਣਕ ਸਾਡੀ ਫਸਲ ਆ ਹਨਾ, ਇਹਦਾ ਰੇਟ ਤਾਂ ਇਹ ਵਧਾਉਂਦੇ ਆ, ਅਸੀਂ ਮੀਟਿੰਗਾਂ ਕਰਾਂਗੇ ਫਲਾਨੇ ਨਾਲ ਹਨਾ, ਸੈਂਟਰ 'ਚ ਜਾਵਾਂਗੇ, ਐਂ ਕਰਾਂਗੇ, ਕੁਛ ਕੋਈ ਕੁਛ ਨਹੀਂ ਕਰਦਾ। ਪੰਜਾਬ ਨੂੰ ਤਾਂ ਬਚਾਉਣ, ਪੰਜਾਬ ਨੂੰ ਜੇ ਬਚਾਉਣਾ ਆਪਾਂ ਹਨਾ, ਤਾਂ ਆਪਾਂ ਨੂੰ ਅੱਗੇ ਆਉਣਾ ਪਊਗਾ, ਪਰ ਅੱਗੇ ਕੌਣ ਆਊਗਾ? ਨਾ ਸਾਡ ਅਸੀਂ ਹੈਗੇ ਆ ਥੋੜ੍ਹੀ ਜਾਇਦਾਦ, ਮਤਲਬ ਪੰਜਾਬ 'ਚ ਨਾ ਜ਼ਿਆਦਾਤਰ ਲੋਕ ਗਰੀਬੀ ਰੇਖਾ ਤੋਂ ਮੰਨ ਲਾ ਕੇ ਯਾਰ ਥੱਲੇ ਆ ਹਨਾ। ਬਈ ਇਹ ਲੋਕ ਪਤਾ ਕੀ ਚਾਹੁੰਦੇ ਆ ਬਈ ਸਾਨੂੰ ਨਾ ਤਾਂ ਤੁਸੀਂ ਕਣਕ ਦਾ ਰੇਟ ਬਈ ਰੱਖੋ, ਕੋਈ ਚੱਕਰ ਨਹੀਂ, ਜਿੰਨਾ ਤੁਸੀਂ ਰੱਖਣਾ ਰੱਖੋ। ਜਿਹੜੀ ਕੋਈ ਵੀ ਚੀਜ਼ ਅਸੀਂ ਖਰੀਦਦੇ ਹਾਂ ਬਾਜ਼ਾਰ ਤੋਂ ਹਨਾ, ਉਹਦਾ ਰੇਟ ਪਤਾ ਕਿੰਨਾ? ਸਾਡੀ ਕਣਕ ਦਾ ਰੇਟ ਤਾਂ ਇਹ ਪੰਜਾਹ ਰੁਪਈਏ ਸਾਲ, ਚਲੋ ਪੰਜਾਹ ਚੱਕਤਾ, ਸੌ ਚੱਕਤਾ, ਇਹ ਸਾਲ ਚੱਕ ਦਿੰਦੇ ਆ, ਝੋਨੇ ਦਾ ਚੱਕ ਦਿੰਦੇ ਆ ਹਨਾ। ਜਿਹੜੀ ਹੈਗੀ ਆ ਬਈ ਕੋਈ ਵੀ ਮੰਨ ਲਾ ਘਰੇ ਵਰਤੋਂ ਚ ਆਉਣ ਵਾਲੀ ਚੀਜ਼ ਆ ਹਨਾ, ਬਈ ਆਪਾਂ ਦੁਕਾਨ ਤੋਂ ਲੈਂਦੇ ਆ, ਕਰਿਆਨੇ ਦਾ ਸਮਾਨ ਲੈਂਦੇ ਆ, ਉਹ ਤਾਂ ਨਿੱਤ ਚੱਕੀ ਜਾਂਦੇ ਆ। ਇਹ ਕਣਕ ਝੋਨੇ ਦੀ ਫਸਲ ਆ ਸਾਡੀ ਜਿਹੜੀ, ਉਹ ਸਾਲ ਤੋਂ ਚੱਕਦੇ ਆ ਹਨਾ। ਉਹ ਵੀ ਸੌ ਰੁਪਈਏ ਚੱਕਿਆ, ਪੰਜਾਹ ਰੁਪਈਏ ਚੱਕੇ, ਉਹ ਵੀ ਇਹਨਾਂ ਦਾ ਜੇ ਦਿਲ ਕਰਦਾ ਤਾਂ ਚੱਕਦੇ ਆ ਤੇ ਨਹੀਂ ਤਾਂ ਨਹੀਂ। ਹੁਣ ਪਿੱਛੇ ਜੇ ਆਹ ਗੜੇਮਾਰੀ ਮੀਂਹ ਹਨਾ, ਪਿੱਛੇ ਜੇ ਫਸਲ ਬਰਬਾਦ ਹੋਈ ਸੀ, ਇਦੋਂ ਪਿਛਲੀ ਵਾਰ ਹੋਈ ਸੀਗੀ, ਇਹਨਾਂ ਨੇ ਮੁਆਵਜ਼ਾ ਕਿਹਾ ਦੇਵਾਂਗੇ, ਇੰਨਾ ਦੇਵਾਂਗੇ, ਉਹ ਕਰਾਂਗੇ, ਕਿਸੇ ਨੂੰ ਕੁਛ ਨਹੀਂ ਮਿਲਿਆ, ਇੱਕ ਰੁਪਈਆ ਨਹੀਂ ਮਿਲਿਆ ਕਿਸੇ ਨੂੰ ਵੀ, ਕਿਸੇ ਤੋਂ ਵੀ, ਠੀਕ ਆ। ਇਹ ਵੀ ਗੌਰਮੈਂਟ ਜ਼ਿੰਮੇਵਾਰ ਆ ਇਹਦੀ, ਠੀਕ ਆ। ਸਾਨੂੰ ਸੈਂਟਰ ਨਾਲ ਕੋਈ ਤਾਲੁਕਾਤ ਨਹੀਂ, ਕੋਈ ਲੈਣਾ ਦੇਣਾ ਨਹੀਂ। ਸਾਨੂੰ ਤਾਂ ਜਿਹੜੀ ਪੰਜਾਬ 'ਚ ਸਾਡੀ ਸਰਕਾਰ ਆਉਂਦੀ ਆ ਹਨਾ, ਉਹਦੇ ਨਾਲ ਤਾਲੁਕਾਤ ਆ ਸਾਨੂੰ। ਉਹ ਸਾਨੂੰ ਦੇਵੇ, ਸੈਂਟਰ ਨਾਲ ਕਿਵੇਂ ਕੁਛ ਮਰਜ਼ੀ ਕਰੇ, ਸਾਨੂੰ ਮੁਆਵਜ਼ਾ ਦੇਵੇ, ਸਾਨੂੰ ਸਾਰਾ ਕੁਛ। ਜੇ ਉਹਨਾਂ ਨੇ ਕਿਹਾ, ਜੇ ਵਾਅਦੇ ਮੰਨ ਕੇ ਵਾਅਦੇ ਕੀਤੇ ਆ ਤਾਂ ਉਹ ਪੂਰੇ ਕਰੇ, ਠੀਕ ਆ। ਪਿੱਛੋਂ ਇਹ ਸੱਟ ਦਿੰਦੇ ਆ, ਸੈਂਟਰ 'ਤੇ ਸੱਟ ਦਿੰਦੇ ਆ, ਸੈਂਟਰ ਗੌਰਮੈਂਟ ਆਹ ਚੀਜ਼ ਨਹੀਂ ਦੇ ਰਹੀ ਸਾਨੂੰ, ਸਾਨੂੰ ਬਜਟ ਘੱਟ ਆ, ਸਾਨੂੰ ਆਏ ਆ ਹਨਾ। ਸਾਨੂੰ ਸੈਂਟਰ ਨਾਲ ਤਾਲੁਕਾਤ ਨਹੀਂ, ਸਾਨੂੰ ਤਾਂ ਤੁਹਾਡੇ ਨਾਲ ਆ। ਪਰ ਇਹ ਜਿਹੜੇ ਵੀ ਕੋਈ ਵੀ ਆਉਂਦਾ ਨਾ, ਹਾਂ ਐਂ ਨਹੀਂ ਕਹਿੰਦੇ ਆਹ ਸਰਕਾਰ ਗੌਰਮੈਂਟ ਮਾੜੀ ਆ, ਅਗਲੀ ਆਊਗੀ ਉਹ ਪਤਾ ਨਹੀਂ ਹੋ ਸਕਦਾ ਇਦੋਂ ਵੀ ਮਾੜੀ ਹੋਵੇ, ਠੀਕ ਆ। ਇਹ ਨਹੀਂ ਪਤਾ, ਹੋ ਸਕਦਾ ਇਦੋਂ ਪਹਿਲਾਂ ਆਈਆਂ ਸੀ ਉਹ ਮਾੜੀਆਂ ਸੀ ਜਾਂ ਇਹ ਚੰਗੀ ਆ, ਇਹ ਕੋਈ ਕੁਛ ਨਹੀਂ ਕਹਿ ਸਕਦਾ, ਠੀਕ ਆ। ਪਰ ਸਾਨੂੰ ਤਾਂ ਕੰਮ ਚਾਹੀਦੇ ਆ, ਸਾਨੂੰ ਇਹ ਨਹੀਂ ਫ੍ਰੀ ਸਾਨੂੰ ਕੁਛ ਨਹੀਂ ਚਾਹੀਦਾ ਵੀ ਜੇ ਅਸੀਂ ਕਹੀਏ ਵੀ ਸਾਨੂੰ ਸਾਡੇ ਖਾਤਿਆਂ 'ਚ ਹਜ਼ਾਰ ਹਜ਼ਾਰ ਰੁਪਈਆ ਆ ਜੇ ਨਾ, ਆਹਾ ਇਹਨਾਂ ਨੇ ਬੱਸ ਕਿਰਾਇਆ ਹਨਾ ਇਹਨਾਂ ਨੇ ਮਾਫ ਕਰਤਾ ਨਾ, ਸਾਨੂੰ ਇਹ ਵੀ ਨਹੀਂ ਚਾਹੀਦਾ। ਕਾਹਤੋਂ ਮਹੀਨੇ ਛੇਆਂ ਮਹੀਨਿਆਂ ਤੋਂ ਕਿਸੇ ਨੇ ਜਾਣਾ ਹੁੰਦਾ ਹਨਾ, ਅਸੀਂ ਦਸ ਵੀਹ ਰੁਪਈਏ ਲਾ ਨਹੀਂ ਸਕਦੇ? ਲਾ ਸਕਦੇ ਹਾਂ, ਠੀਕ ਆ। ਪਰ ਮਹਿੰਗਾਈ ਇੱਧਰ ਤਾਂ ਉਹ ਚਲੋ ਤੁਹਾਨੂੰ ਬੱਸ ਕਿਰਾਇਆ ਮਾਫ ਕਰਤਾ ਹੀ ਜਾਓ, ਉੱਧਰ ਚੱਕੀ ਤੁਰੇ ਜਾਂਦੇ ਤਾਂ ਉਹਨੂੰ ਯਾਰ ਇਹ ਕੋਈ ਰੂਲ ਤਾਂ ਨਹੀਂ ਇਹਨਾਂ ਦੇ। ਇਹ ਪਤਾ ਕੀ ਗੱਲ ਆ, ਸਾਨੂੰ ਅੱਗੇ ਆਉਣਾ ਪੈਣਾ ਨੌਜਵਾਨ ਪੀੜ੍ਹੀ ਨੂੰ, ਪਰ ਆਉਂਦੇ ਨਹੀਂ। ਚਿੱਟੇ ਤੇ ਲਾ ਲਓ ਤੁਸੀਂ, ਚਲੋ ਮੈਂ ਮੈਂ ਨਹੀਂ ਕਹਿੰਦਾ ਮੈਂ ਨਸ਼ੇ ਕਰਦਾ ਨਹੀਂ ਜਾਂ ਕਰਦਾ ਜਾਂ ਉਹ ਸਾਈਡ ਤੇ ਰਹਿ ਗਈ ਗੱਲ ਹੈ ਨਾ। ਚਿੱਟੇ ਤੇ ਲਾ ਲਓ, ਭਗਵੰਤ ਮਾਨ ਸਾਹਿਬ ਕਹਿੰਦੇ ਅਸੀਂ ਚਿੱਟਾ ਪੰਜਾਬ ਚੋਂ ਕੱਢ ਦਿਆਂਗੇ, ਐਂ ਕਰ ਦਿਆਂਗੇ। ਉਹਨਾਂ ਨੇ ਮਜੀਠੀਏ ਨੇ ਚਿੱਟਾ ਪੰਜਾਬ 'ਚ ਵਾੜਤਾ ਹਨਾ, ਇਹ ਅਕਾਲੀ ਸਰਕਾਰ ਨੇ ਵਾੜਤਾ। ਅਸੀਂ ਆਮ ਆਦਮੀ ਪਾਰਟੀ ਵਾਲੇ ਅਸੀਂ ਚਿੱਟਾ ਕੱਢ ਦਿਆਂਗੇ, ਐਂ ਕਰ ਦਿਆਂਗੇ, ਕੁਛ ਨਹੀਂ ਹੋਇਆ।
ਇਹਨਾਂ ਦੇ ਹੱਥ ਵਸਾ, ਕੀ ਨਹੀਂ ਕਰ ਸਕਦੇ? ਸਾਰਾ ਕੁਝ ਕਰ ਸਕਦੇ ਆ। ਇਹਨਾਂ ਨੂੰ ਪਤਾ, ਪੁ- ਪੁਲਿਸ ਨੂੰ ਪਤਾ ਬਈ ਫਲਾਨਾ ਬੰਦਾ ਚਿੱਟਾ ਵੇਚਦਾ, ਫਲਾਨਾ ਬੰਦਾ ਪੀਂਦਾ। ਇਹਨਾਂ ਕੋਲੇ ਡਾਇਰੀਆਂ ਤੇ ਨੋਟ ਆ ਨਾ ਸਾਰੇ। ਇਹ ਕੀ ਨਹੀਂ ਕਰ ਸਕਦੇ? ਸਾਰਿਆਂ ਦੇ ਨਾਂ ਜਾਣਦੇ ਆ, ਸਾਰਾ ਕੁਝ। ਜਿੰਨੇ ਥਾਣਿਆਂ ਵਾਲੇ ਆ, ਜਿੰਨੇ ਥਾਣੇ 'ਚ ਪਿੰਡ ਪੈਂਦੇ ਆ, ਇਹ ਜਾਣਦੇ ਆ ਬਈ ਫਲਾਨਾ ਬੰਦਾ ਬਈ ਵੇਚਦਾ, ਫਲਾਨਾ ਬੰਦਾ ਨਹੀਂ ਵੇਚਦਾ, ਹਨਾ। ਇਹਨਾਂ ਨੂੰ ਸਭ ਪਤਾ, ਕੀ ਨਹੀਂ ਕਰ ਸਕਦੇ ਇਹ? ਕਰ ਗੌਰਮੈਂਟ ਜੇ ਪਿੱਛੋਂ ਕਵੇ ਇਹਨਾਂ ਨੂੰ ਬਈ ਚੱਕੋ ਬਈ, ਤਾਂ ਚੱਕਣਗੇ? ਚੱਕਦੇ ਨਹੀਂ, ਕੁਛ ਨਹੀਂ ਕਰਦੇ, ਹਨਾ। ਇਹ ਇਹ ਨਾ ਹੁਣ ਮੰਨ ਕੇ ਚਲੋ ਜੇ ਅਸੀਂ ਉੱਠਾਂਗੇ, ਪਰ ਸਾਡੇ ਸਾਡੇ ਨਾ ਪਤਾ ਕੀ ਗੱਲ ਆ, ਸਾਡਾ ਪੰਜਾਬ ਦਾ ਬੇੜਾ ਗਰਕ ਕਰੀ ਜਾਂਦੇ ਆ ਜਿਹੜਾ ਵੀ ਬੰਦਾ ਆਉਂਦਾ। ਇਹ ਦੂਜੇ ਨੰਬਰ ਤੇ ਨਸ਼ਿਆਂ ਨੇ ਕਰਤਾ ਹਨਾ ਬੇੜਾ ਗਰਕ ਪੰਜਾਬ ਦਾ।
ਨਹੀਂ, ਸਰਕਾਰ ਤਾਂ ਕਹਿੰਦੀ ਹੈ ਵੀ ਅਸੀਂ ਨਸ਼ੇ ਬੰਦ ਕਰਾਤੇ, ਆਮ ਆਦਮੀ ਪਾਰਟੀ ਵੀ ਜਿਵੇਂ ਕਹਿੰਦੀ ਹੈ।
ਨਹੀਂ, ਬੰਦ ਤਾਂ ਨਹੀਂ ਹੋਏ ਜੀ। ਇਹ ਤਾਂ ਸ- ਕਿਸੇ ਨੂੰ ਮਰਜ਼ੀ ਪੁੱਛ ਲਓ ਤੁਸੀਂ, ਕਿਹਨੂੰ ਪੁੱਛਣਾ, ਇੱਥੇ ਪੰਜਾਹ ਬੰਦੇ ਬੈਠੇ, ਪੁੱਛ ਲਓ।
ਮਤਲਬ ਹਜੇ ਵੀ ਵਿਕਦਾ ਹੈ।
ਸਾਰਾ ਕੁਝ ਵਿਕਦਾ ਹੀ, ਕੁਛ ਨਹੀਂ ਬੰਦ ਹੋਇਆ, ਨਹੀਂ ਹੋਣਾ। ਕੋਈ ਗੌਰਮੈਂਟ ਆ ਜੇ, ਕੋਈ ਆ ਜੇ, ਨਹੀਂ ਇਹ ਹੋਣਾ, ਕਿਉਂਕਿ ਇਹਨਾਂ ਦੀ ਇਹਨਾਂ ਦੀ ਡੋਰ ਆ ਜਿਹੜੀ ਗੌਰਮੈਂਟ ਦੀ, ਭਗਵਾਨ ਆਪਾਂ ਨਹੀਂ ਕਹਿੰਦੇ ਮਾਨ ਸਾਹਿਬ ਦੀ ਜਾਂ ਹੋਰ ਵੀ ਕੋਈ ਵੀ ਆਉਂਦਾ ਹਨਾ, ਇਹਨਾਂ ਦੀ ਡੋਰ ਤਾਂ ਕਿਸੇ ਹੋਰ ਦੇ ਹੱਥ ਹੁੰਦੀ ਆ, ਠੀਕ ਆ। ਇਹ ਉਦੋਂ ਤਾਂ ਤੁਣਕਾ ਮਾਰਦੇ ਆ ਬਸ, ਇਹ ਜਿੱਧਰ ਨੂੰ ਤੁਣਕਾ ਮਾਰਤਾ ਉੱਧਰ ਨੂੰ ਉੱਠ ਗਏ ਇਹ। ਤੇ ਨਾ ਨਾ ਚਿੱਟਾ ਵਿਕਣੋਂ ਬੰਦ ਹੋਇਆ ਤੇ ਨਾ ਹੀ ਹੋਣਾ, ਕੋਈ ਗੌਰਮੈਂਟ ਆ ਜੇ। ਇਹ ਤਾਂ ਆਪਾਂ ਨੂੰ ਪੰਜਾਬ ਦੇ ਨੌਜਵਾਨ ਪੀੜ੍ਹੀ ਨੂੰ ਜਾਂ ਰੱਖ ਲਓ ਜਾਂ ਕਿ ਸ- ਆਪਾਂ ਨੂੰ ਇਕੱਠੇ ਹੋਣਾ ਪੈਣਾ ਸਾਰਾ, ਫੇਰ ਚਿੱਟਾ ਬੰਦ ਹੋ ਸਕਦਾ। ਤੇ ਜੇ ਆਪਾਂ ਕਹੀਏ ਵੀ ਗੌਰਮੈਂਟ ਗੌਰਮੈਂਟ ਨਹੀਂ ਚਿੱਟਾ ਬੰਦ ਕਰ ਸਕਦੀ, ਨਹੀਂ ਹੋਇਆ ਤੇ ਨਹੀਂ ਹੋਣਾ।
ਧੰਨਵਾਦ। ਤੇ ਆਪਾਂ ਹੋਰ ਵੀ ਅੱਗੇ ਬਜ਼ੁਰਗਾਂ ਨਾਲ ਗੱਲ ਕਰਦੇ ਹਾਂ। ਤੇ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਤੇ ਤੁਹਾਡੇ ਕੀ ਵਿਚਾਰ ਹੈ ਜੀ ਇਸ ਵਿੱਚ ਵੀ ਕੀ ਸਰਕਾਰ ਇਹ ਚੰਗੀ ਆਈ ਹੈ ਜਾਂ ਮਾੜੀ ਆਈ ਹੈ? ਕਿਵੇਂ ਲੱਗਦਾ ਤੁਹਾਨੂੰ, ਕੀ ਫਰਕ ਆ ਪਹਿਲਾਂ ਵਾਲੀ ਤੇ ਹੁਣ ਵਾਲੀ ਸਰਕਾਰ ਦੇ ਵਿੱਚ?
ਕੁਝ ਗੱਲਾਂ 'ਚ ਠੀਕ ਹੈ ਜੀ, ਕੁਝ ਗੱਲਾਂ ਸਾਨੂੰ ਸਹੀ ਨਹੀਂ ਲੱਗਦੀਆਂ। ਜੋ ਬਿਜਲੀ ਦੇ ਬਿੱਲ ਮਾਫ ਕੀਤੇ ਗਏ ਉਹ ਠੀਕ ਹੈ, ਕੁਛ ਹੱਦ ਤੱਕ ਫਾਇਦਾ ਹੋਇਆ ਲੋਕਾਂ ਨੂੰ। ਔਰ ਜਿਹੜਾ ਚਿੱਟੇ ਦਾ ਪ੍ਰਕੋਪ ਉਹ ਘਟਿਆ ਨਹੀਂ, ਵਧਿਆ। ਔਰ ਸ਼ਰੇਆਮ ਸੱਥਾਂ ਦੇ ਨੇੜੇ ਹੀ ਬੱਚੇ ਇੱਧਰ ਉੱਧਰ ਬੈਠ ਕੇ ਪੰਦਰਾਂ ਪੰਦਰਾਂ ਵੀਹ ਵੀਹ ਸਾਲ ਦੇ ਬੱਚੇ ਨਸ਼ੇ ਦੀਆਂ ਗੱਲਾਂ ਕਰਦੇ ਆ ਔਰ ਨਸ਼ਾ ਸ਼ਰੇਆਮ ਕਰਦੇ ਆ। ਔਰ ਸਾਡੇ ਜੋ ਸੱਥ 'ਚ ਬਜ਼ੁਰਗ ਬੈਠੇ ਉਹਨਾਂ ਦੀ ਇੰਨੀ ਹਿੰਮਤ ਨਹੀਂ ਵੀ ਅਸੀਂ ਉਹਨਾਂ ਨੂੰ ਕਹਿ ਸਕੀਏ ਵੀ ਤੁਸੀਂ ਕਿਉਂ ਕਰਦੇ ਹੋ।
ਮਤਲਬ ਫਿਰ ਤੁਸੀਂ ਰੋਕ ਰੋਕਣ ਦੀ ਕੋਸ਼ਿਸ਼ ਨਹੀਂ ਕਰਦੇ?
ਇਹ ਗਲ ਪੈਂਦੇ ਆ ਜੀ, ਫਿਰ ਚੁੱਪ ਕਰ ਜਾਈਦਾ। ਜਦੋਂ ਸਰਕਾਰ ਨਹੀਂ ਕੁਛ ਕਰਦੀ, ਪੁਲਿਸ ਨਹੀਂ ਕੁਛ ਕਰਦੀ, ਤਾਂ ਆਮ ਲੋਕ ਦੁਸ਼ਮਣੀਆਂ ਕਿਵੇਂ ਵਿੱਢ ਲੈਣ, ਕਿਹਦੇ ਕਿਹਦੇ ਨਾਲ ਵਿੱਢਣ? ਇਸ 'ਚ ਸਰਕਾਰ ਪੂਰੀ ਤਰ੍ਹਾਂ ਅਸਫਲ ਆ, ਫੇਲ ਆ। ਚਿੱਟਾ ਦਿਨ ਬ ਦਿਨ ਵੱਧਦਾ ਜਾ ਰਿਹਾ, ਸਰਕਾਰ ਇਹਦੇ ਵੱਲ ਕੋਈ ਧਿਆਨ ਨਹੀਂ ਦੇ ਰਹੀ। ਮਿੱਠੀਆਂ ਮਿੱਠੀਆਂ ਜਾਂ ਵਧੀਆ ਵਧੀਆ ਗੱਲਾਂ ਕਰਕੇ ਭਗਵੰਤ ਮਾਨ ਹੋਰ ਪਾਸੇ ਲੋਕਾਂ ਨੂੰ ਲਾ ਸਕਦਾ, ਪਰ ਅਸੀਂ ਚਿੱਟੇ ਦੇ ਮੁੱਦੇ ਤੇ ਉਹਨੂੰ ਭੁਲਾ ਨਹੀਂ ਸਕਦੇ। ਸਭ ਤੋਂ ਵੱਡਾ, ਚਾਹੇ ਕਿੰਨੀਆਂ ਮਰਜ਼ੀ ਨੌਕਰੀਆਂ ਦੇ ਦੇ, ਕਿੰਨੀਆਂ ਮਰਜ਼ੀ ਸਹੂਲਤਾਂ ਦੇ ਦੇ, ਜੇ ਲੋਕਾਂ ਦੇ
ਤੇ ਨੌਕਰੀਆਂ ਵੀ ਕਹਿੰਦੇ ਸੀਗੇ ਕਿ ਵੀ ਅਸੀਂ ਕਾਫੀ ਨੌ ਬਿਆਲੀ ਹਜ਼ਾਰ ਨੌਕਰੀਆਂ ਦਿੱਤੀਆਂ, ਤੇ ਮਤਲਬ ਕਿੰਨੀਆਂ ਕੁ ਲੱਗਦੀਆਂ ਵੀ ਹੈ, ਖਰੇ ਉਤਰੇ ਇਸ ਗੱਲ ਤੇ?
ਚਲੋ ਚੰਗੀ ਗੱਲ ਆ, ਜੇ ਕਿਸੇ ਨੂੰ ਮਿਲੀ ਆ ਨੌਕਰੀ, ਮਿਲਣੀਆਂ ਚਾਹੀਦੀਆਂ, ਸਰਕਾਰ ਦਾ ਫਰਜ਼ ਆ ਔਰ ਸਰਕਾਰ ਨੂੰ ਦੇਣੀਆਂ ਚਾਹੀਦੀਆਂ। ਜੇ ਕੋਈ ਹੱਕਦਾਰ ਆ ਉਹਨੂੰ ਮਿਲਣੀ ਚਾਹੀਦੀ ਹੈ ਨੌਕਰੀ, ਚੰਗੀ ਗੱਲ ਆ।
ਪਰ ਚਿੱਟਾ ਜਿਹੜਾ ਮੁੱਖ ਨਸ਼ਾ, ਨਸ਼ੇ ਤੋਂ ਸਰਕਾਰ ਨੂੰ ਸਭ ਤੋਂ ਪਹਿਲਾਂ ਇਹਦੇ ਤੇ ਰੋਕ ਲਾਉਣੀ ਚਾਹੀਦੀ ਹੈ, ਬਾਕੀ ਸਭ ਕੰਮ ਫੇਲ। ਜਿਸ ਘਰ ਵਿੱਚ ਨਸ਼ਾ ਵੜ ਗਿਆ, ਉਸ ਘਰ ਵਿੱਚ ਕਿੰਨੀਆਂ ਸਹੂਲਤਾਂ ਆ ਜਾਣ, ਕੁਛ ਨਹੀਂ ਰਹਿਣਾ, ਕੁਛ ਨਹੀਂ ਬਚਣਾ।
ਹੰਸਰਾਜ ਜੀ ਐਤਕੀ ਕਹਿ ਰਹੇ ਵੀ, ਕਹਿੰਦੇ ਐਤਕੀ ਮੈਂ ਖੜਾ ਹਾਂ, ਬਰਾਬਰ ਆ, ਕੋਈ ਨਹੀਂ, ਮੈਂ ਮੋਦੀ ਜੀ ਨੂੰ ਕਹੂੰਗਾ ਜੋ ਵੀ ਹੋ ਗਿਆ।
ਜੀ ਜੀ ਹਾਂ, ਹੰਸਰਾਜ ਜੀ ਬੜਾ ਆਪਣੇ ਆਪ ਨੂੰ ਸਾਧਪੁਣਾ ਪੇਸ਼ ਕਰ ਰਹੇ ਆ, ਮੈਂ ਫਕੀਰ, ਮੈਂ ਫਕੀਰ।
ਉਹਦੇ ਬਾਰੇ ਕੀ ਕਹਿਣਾ?
ਆਪਣੇ ਆਪ ਨੂੰ ਫਕੀਰ ਕਹਿਣ ਵਾਲਾ ਬੰਦਾ ਫਕੀਰ ਨਹੀਂ ਹੁੰਦਾ। ਲੋਕਾਂ ਨੂੰ ਦੱਸਣਾ ਨਹੀਂ ਪੈਂਦਾ ਵੀ ਮੈਂ ਫਕੀਰ ਹਾਂ, ਉਹ ਪਰ ਲੋਕ ਆਪੇ ਸਮਝ ਜਾਂਦੇ ਆ ਸਮਝਣ ਵਾਲੇ। ਔਰ ਫਕੀਰਾਂ ਦੀ ਰਮਜ, ਆਪਣੇ ਆਪ ਨੂੰ ਫਕੀਰ ਸਾਬਤ ਕਰਨਾ, ਇਹਦਾ ਮਤਲਬ ਆਪ ਦੱਸਣਾ, ਉਹ ਸਹੀ ਨਹੀਂ ਹੁੰਦਾ। ਦੂਜੀ ਗੱਲ, ਜੋ ਸ਼ੰਭੂ ਬੈਰੀਅਰ ਸਾਡੇ ਜੋ ਕਿਸਾਨ ਸ਼ਹੀਦ ਹੋਇਆ, ਤਸ਼ੱਦਦ ਕਿਸਾਨਾਂ ਤੇ ਕੀਤਾ ਗਿਆ ਔਰ ਇੱਕ ਨੌਜਵਾਨ ਉੱਥੇ ਸ਼ਹੀਦ ਕਰਤਾ ਗੋਲੀ ਮਾਰ ਕੇ, ਉੱਥੋਂ ਦਾ ਜਿਹੜਾ ਹਰਿਆਣੇ ਦਾ ਗ੍ਰਹਿ ਮੰਤਰੀ ਸੀ ਅਨਿਲ ਵਿਜ ਤੇ ਖੱਟੜ ਉਹਦੇ ਮੁੱਖ ਦੋਸ਼ੀ ਆ, ਔਰ ਸਾਰੀ ਬੀਜੇਪੀ ਨੂੰ ਅਸੀਂ ਦੋਸ਼ੀ ਮੰਨਦੇ ਆ। ਉਸ ਪਾਰਟੀ ਬੰਨਿਓ ਆਇਆ ਔਰ ਅਸੀਂ ਬਰਦਾਸ਼ਤ ਨਹੀਂ ਕਰ ਸਕਦੇਗੇ। ਅਸੀਂ ਉਹਨਾਂ ਕੜੱਤਣ ਨਾਲ ਤਾਂ ਵਿਰੋਧ ਨਹੀਂ ਕਰਦੇ ਮੀਡੀਆ ਦੇ ਸਾਹਮਣੇ ਜਿੰਨਾ ਲੋਕ ਕੜੱਤਣ ਨਾਲ ਬੋਲਦੇ ਆ, ਪਰ ਸਾਡੇ ਦਿਲਾਂ 'ਚ ਗੁੱਸਾ ਜ਼ਰੂਰ ਆ ਕਿ ਬੀਜੇਪੀ ਤੇ ਬੀਜੇਪੀ ਤਾਂ ਸਾਨੂੰ ਬਿਲਕੁਲ ਪਸੰਦ ਨਹੀਂ। ਬੀਜੇਪੀ ਤੇ ਬਿਲਕੁਲ ਗਲਤ ਹੈ ਜੀ, ਉਲਟ ਹੈ ਜੀ, ਇਹ ਧੱਕੇਸ਼ਾਹੀ ਕਰਦੀ ਆ। ਔਰ ਇਕੱਲੇ ਇੱਥੇ ਨਹੀਂ, ਪੂਰੇ ਹਿੰਦੁਸਤਾਨ ਵਿੱਚ ਜਿਹੜੀ ਘੱਟ ਗਿਣਤੀ ਆ ਉਹਨਾਂ ਨਾਲ ਇਹ ਨਿਰਾਦਰ ਕਰਦੇ ਆ, ਧੱਕਾ ਕਰਦੇ ਆ, ਔਰ ਇਹ ਜ਼ਿਆਦਾ ਜਿਹੜੀ ਹਿੰਦੂ ਵੋਟ ਆ ਉਹਨਾਂ ਨੂੰ ਆਪਣੇ ਵੱਲ ਆਕਰਸ਼ਿਤ ਕਰਨ ਦੀ ਕੋਸ਼ਿਸ਼ ਕਰਦੇ ਆ, ਉਹ ਵੀ ਧੋਖੇ ਨਾਲ।
ਕਹਿੰਦੇ ਗਾਣਾ ਬਹੁਤ ਵਧੀਆ ਸੁਣਾਉਂਦੇ ਆ ਇਹ, ਛਿੱਲੀ ਛਿੱਲੀ ਆਉਂਦੀ ਆ ਹਵਾ, ਉਹਨਾਂ ਨੂੰ ਮੋਹ ਲਈ ਜਾਂਦੇ ਆ, ਕਹਿੰਦੇ ਐਤਕੀ ਕਮਲ ਦਾ ਫੁੱਲ ਖਿਲਦਾ ਹੋਊਗਾ।
ਚਲੋ ਜੀ ਗਾਣੇ ਚਲੋ ਜੀ ਗਾਣੇ ਵਧੀਆ ਹੋ ਸਕਦੇ ਆ, ਗਾਣਿਆਂ ਦੀ ਲਾਈਨ 'ਚ ਅਸੀਂ ਹੰਸਰਾਜ ਨਾਲ ਸਾਡਾ ਕੋਈ ਵਿਰੋਧ ਨਹੀਂ। ਗਾਣੇ ਵਧੀਆ ਹੋ ਸਕਦੇ ਆ, ਚੰਗੇ ਲੱਗ ਸਕਦੇ ਆ, ਹੋਰ ਚੰਗੇ ਗਾ ਸਕਦੇ ਆ, ਚੰਗਾ ਗਾਉਣ, ਗਾਣੇ ਆਪਣੀ ਥਾਂ, ਪਰ ਬੀਜੇਪੀ ਪਾਰਟੀ ਦਾ ਕੈਂਡੀਡੇਟ ਹੋਣਾ ਇਹ ਸਾਨੂੰ ਨਾ ਕਾਬਲੇ ਬਰਦਾਸ਼ਤ।
ਉਦੋਂ ਤਾਂ ਬਾਈ ਜੀ ਇੱਕ ਗੱਲ, ਉਦੋਂ ਤਾਂ ਤੁਸੀਂ ਵੀ ਬਹੁਤ ਸੁਣਦੇ ਹੁੰਦੇ ਸੀ ਗਾਣੇ, ਛਿੱਲੀ ਛਿੱਲੀ ਹੁੰਦੀ ਆ।
ਅੱਜ ਵੀ ਸੁਣ ਲਾਂਗੇ ਗਾਣੇ, ਗਾਣੇ ਤਾਂ ਸਾਡੇ ਕੋਈ ਡਾਂਗ ਨਹੀਂ ਮਾਰਦੇ, ਗਾਣੇ ਤਾਂ ਉਹ ਆਪਣੀ ਜਗ੍ਹਾ ਜੀ, ਗਾਣਿਆਂ ਦੀ ਲਾਈਨ ਵੱਖਰੀ ਹੈ। ਪਰ
ਮਤਲਬ ਤੁਸੀਂ ਚਾਹੁੰਦੇ ਹੋ ਵੀ ਸਰਕਾਰ ਵਿੱਚ ਨਾ ਉਹ ਅੱਗੇ ਹੋਣ, ਮਤਲਬ ਇਹ ਚੀਜ਼ ਵੀ ਉਹਨਾਂ ਦੇ।
ਸਰਕਾਰ 'ਚ ਸਰਕਾਰ 'ਚ ਹੋਣ, ਆਜ਼ਾਦ ਉੱਠ ਖੜਨ, ਕੋਈ ਗੱਲ ਨਹੀਂ, ਕਿਸੇ ਦਾ ਵਿਰੋਧ ਨਹੀਂ, ਪਰ ਬੀਜੇਪੀ ਨੇ ਜਿਹੜਾ ਕਿਸਾਨਾਂ ਨਾਲ ਉੱਥੇ ਤਸ਼ੱਦਦ ਕੀਤਾ, ਧੱਕਾ ਕੀਤਾ, ਉਹ ਕਿਸੇ ਹੱਦ ਤੱਕ ਵੀ ਸਾਨੂੰ ਮਨਜ਼ੂਰ ਨਹੀਂ ਗਾ।
ਹਾਂਜੀ, ਤੁਸੀਂ ਸੁਣ ਰਹੇ ਸੀਗੇ JSD Punjab media ਤੇ ਰਿਪੋਰਟ, ਤੇ ਤੁਸੀਂ ਅ, ਸੁਣ ਰਹੇ ਸੀ ਆਪਣੇ ਬਜ਼ੁਰਗਾਂ ਦੇ ਵੀ- ਉਹਨਾਂ ਦੇ ਵਿਚਾਰ ਤੇ ਸਰਕਾਰ ਬਾਰੇ ਉਹ ਕੀ ਕਹਿਣਾ ਚਾਹੁੰਦੇ, ਕੀ ਸੋਚਦੇ ਆ, ਕੀ ਉਹਨਾਂ ਦਾ ਵਾਸਤੇ ਚੰਗਾ ਹੋਇਆ, ਕੀ ਮਾੜਾ ਹੋਇਆ, ਹਨਾ। ਉਹ ਤਾਂ ਆਪਾਂ ਨੂੰ ਅ, ਆਪਾਂ ਨੂੰ ਨਹੀਂ ਪਤਾ ਪੂਰਾ। ਤੇ ਚਲੋ ਅੱਗੇ ਦੇਖਦੇ ਹਾਂ ਵੀ ਕਿੰਨੀ ਕੁ ਸਰਕਾਰ ਆਪਦੀਆਂ ਗੱਲਾਂ ਤੇ ਖਰੀ ਰਹਿੰਦੀ ਹੈ ਤੇ ਕਿਹਦੀ ਸਰਕਾਰ ਆਉਂਦੀ ਹੈ ਇਸ ਵਾਰ, ਕੌਣ ਜਿੱਤਦਾ, ਕੌਣ ਹਾਰਦਾ, ਇਹ ਤਾਂ ਆਪਾਂ ਨੂੰ ਟਾਈਮ ਹੀ ਦੱਸੂਗਾ। ਤੇ ਤੁਸੀਂ ਅੱਗੇ ਵੀ ਦੇਖਦੇ ਰਹੋ ਜੀਐਸਡੀ ਪੰਜਾਬ ਤੇ ਅੱਗੇ ਅ, ਵਧੀਆ ਵਧੀਆ ਤੁਸੀਂ ਖਬਰਾਂ ਸੁਣਨ ਨੂੰ ਮਿਲਦੀਆਂ ਰਹਿਣਗੀਆਂ ਤੁਹਾਨੂੰ। ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮੈਂ ਮੰਨਤ ਬਰਾੜ, ਕੈਮਰਾਮੈਨ ਓਪੀ ਬੰਟੂ ਦੇ ਨਾਲ। Thank you.